ਇੱਧਰ ਲਾ ਲਓ। ਤੇ ਮੈਂ ਇਹ ਕਹਿ ਰਿਹਾ ਸੀ ਵੀ ਆਪਣੇ ਕੋਲ, ਮੈਂ ਪਿੱਛੇ ਵੀ ਬੋਲਦਾ ਇਹੀ ਕਹਿ ਕੇ ਆਇਆ ਵੀ ਇਹ ਪਹਿਲੀ ਵਾਰ ਮੌਕਾ ਮਿਲਿਆ ਆਪਣੇ ਕੋਲ ਮੋਦੀ ਸਾਹਿਬ ਨੂੰ ਵੋਟ ਪਾਉਣ। ਅੱਜ ਤੱਕ ਬੀਜੇਪੀ ਨਹੀਂ ਲੜਦੀ ਸੀ। ਜਿਵੇਂ ਮੇਰੇ ਭੈਣ ਜੀ ਅੱਜ ਅਕਾਲੀ ਦਲ ਜੁਆਇਨ ਕੀਤੇ ਆ, ਤੇ ਸਾਡੇ ਵਰਗੇ ਵੀ, ਮੈਂ ਵੀ ਕਾਂਗਰਸ ਚੋਂ ਆਇਆ, ਤੇ ਇਸ ਕਰਕੇ ਸਾਰੇ ਹੀ ਅਸੀਂ ਤਾਂ ਨਵੇਂ ਆ। ਮੋਦੀ ਜੀ ਨੂੰ ਜਦੋਂ 10 ਸਾਲ ਦਾ ਦੇਖ ਰਹੇ ਹਾਂ, ਗੱਲ ਇਹ ਨਹੀਂ, ਗੱਲ ਇਹ ਆ ਵੀ ਮੋਦੀ ਜੀ ਨੇ ਕੀਤਾ ਕੀ ਹੈ। ਅੱਜ ਤੁਸੀਂ ਕਿਸੇ ਵੀ ਯੂਪੀ ਦੇ ਲੋਕ ਨੂੰ ਪੁੱਛ ਲਓ, ਕਿਸੇ ਨੂੰ ਵੀ ਬਿਹਾਰ ਵਾਲੇ ਨੂੰ ਪੁੱਛ ਲਓ, ਉਹ ਕਹੂਗਾ ਜੀ ਸਾਡਾ ਜਿਹੜੀ ਸਟੇਟ ਆ ਉਹ ਇੱਥੋਂ ਇੱਥੇ ਪਹੁੰਚ ਗਈ। ਤੇ ਜੇ ਉਹਨੂੰ ਪੁੱਛੋ ਵੀ ਪੰਜਾਬ ਦਾ ਕੀ ਹਾਲ ਆ ਜੀ, ਉਹ ਕਹਿੰਦਾ ਜੀ ਜਦੋਂ ਅਸੀਂ ਆਏ ਸੀ ਤਾਂ ਪੰਜਾਬ ਇੱਥੇ ਸੀ ਤੇ ਹੁਣ ਪੰਜਾਬ ਇੱਥੇ ਹੈ। ਤੇ ਫਿਰ ਆਪਣੇ ਕੋਲ ਹੱਲ ਕੀ ਆ? ਹੁਣ ਆਪਾਂ ਕੋਈ ਵੀ ਕਿਸੇ ਨੇ ਨਵਾਂ ਕੰਮ ਸ਼ੁਰੂ ਕਰਨਾ ਜਾਂ ਜਿਹਦਾ ਕੋਈ ਕੰਮ ਫੇਲ ਹੋ ਗਿਆ, ਆਪਾਂ ਕਿਸੇ ਤੋਂ ਤਾਂ ਜਾਂ ਬੈਂਕ ਤੋਂ ਪੈਸੇ ਲਵਾਂਗੇ ਜਾਂ ਕਿਸੇ ਤੋਂ ਪੈਸੇ ਮੰਗਾਂਗੇ, ਇਹੀ ਹੋਊ ਨਾ। ਤੇ ਇਸ ਵੇਲੇ ਪੰਜਾਬ ਦੇ ਕੋਲ ਤਾਂ ਜ਼ਹਿਰ ਖਾਣ ਨੂੰ ਪੈਸਾ ਨਹੀਂ, ਇੰਨਾ ਕਰਜ਼ੇ 'ਚ ਡੁੱਬ ਗਿਆ। ਇਹ ਨਹੀਂ ਗੱਲ, ਜੇ ਤੁਸੀਂ ਮੈਨੂੰ ਵੀ ਕਹੋ ਨਾ ਜਾਂ ਇਹਨਾਂ ਨੂੰ ਕਹੋ ਜਾਂ ਤੁਹਾਨੂੰ ਕਿਸੇ ਨੂੰ ਵੀ ਅੱਜ ਆਹ ਲਓ ਚੀਫ ਮਿਨਿਸਟਰੀ ਪੰਜਾਬ ਦੀ, ਤੁਸੀਂ ਕੁਝ ਕਰੋ, ਉਹ ਕੁਝ ਨਹੀਂ ਕਰ ਸਕਦੇ, ਕਿਉਂਕਿ ਜਦੋਂ ਘਰ 'ਚ ਰਾਸ਼ਨ ਹੀ ਨਹੀਂ ਹੋਊਗਾ, ਜੇ ਚਾਹ ਪੱਤੀ ਨਹੀਂ ਹੋਊਗੀ, ਚਾਹ ਕਿਵੇਂ ਬਣੂਗੀ? ਜੇ ਦੁੱਧ ਹੀ ਨਹੀਂ ਹੋਊਗਾ ਤਾਂ ਬਣ ਜਾਏਗਾ। ਇਸ ਕਰਕੇ ਆਪਣੇ ਕੋਲ ਪੈਸੇ ਪੰਜਾਬ ਕੋਲ ਨਹੀਂ ਗੇ। ਜੋ ਆਪਾਂ ਦੇਖਦੇ ਹਾਂ ਵੀ ਸੜਕਾਂ ਟੁੱਟੀਆਂ ਏ, ਪਾਣੀ ਨਹੀਂ ਆ ਰਿਹਾ, ਸਾਰਾ ਕੁਝ, ਮਤਲਬ ਮੈਂ ਦੇਖਦਾ ਆ ਰਿਹਾ ਸੀ ਹੁਣੇ ਵੀ ਕਿਸ ਤਰੀਕੇ ਨਾਲ ਸੜਕਾਂ ਤੇ, ਗਰਮੀ ਹੈ, ਥੋੜੇ ਥੋੜੇ ਪੱਚ ਜੇ ਲਾ ਕੇ ਸੜਕਾਂ ਨੂੰ ਉਹ ਠੀਕ ਕਰ ਰਹੇ ਨੇ। ਕਿਤੇ ਵੀ ਪ੍ਰੋਪਰ ਜਿਹੜਾ ਉਹ ਲਾਈਟਿੰਗ ਨਹੀਂ, ਜਿਵੇਂ ਆ ਮਾਰਕੀਟ ਜਗ ਰਹੀ ਹੈ, ਕਿਤੇ ਵੀ ਇੱਥੇ ਰੋਸ਼ਨੀ ਨਹੀਂ, ਸਟਰੀਟ ਲਾਈਟਾਂ ਹੈ, ਉਹ ਹਨੇਰਾ ਪਿਆ ਹੈ। ਇਹ ਚੀਜ਼ਾਂ ਕਿਵੇਂ ਹੋਣਗੀਆਂ? ਸਭ ਕੁਝ ਜੇਬ 'ਚ ਪੈਸਾ ਹੋਣਗੀਆਂ। ਤੇ ਪੈਸਾ ਕਿਹਦੇ ਕੋਲ ਆ? ਪੈਸਾ ਮੋਦੀ ਜੀ ਕੋਲ ਹੈ, ਸੈਂਟਰ ਗਵਰਨਮੈਂਟ ਕੋਲ ਹੈ। ਤੇ ਉਹਨਾਂ ਨੇ ਦੇ ਦੇ ਲੱਖ ਕਰੋੜ, 2 ਲੱਖ ਕਰੋੜ ਯੂਪੀ, ਬਿਹਾਰ, ਗੁਜਰਾਤ ਤਾਂ ਉਹਨਾਂ ਨੇ ਪਹਿਲਾਂ ਹੀ ਠੀਕ ਕਰ ਲਿਆ ਸੀ। ਰਾਜਸਥਾਨ, ਨਾਰਥ ਈਸਟ ਆਪਾਂ ਕਿੰਨਾ ਦੇਖਦੇ ਹਾਂ। ਅੱਜ ਨਾਰਥ ਈਸਟ ਸਟੇਟਾਂ ਜਿਹੜੀਆਂ ਬਿਲਕੁਲ ਛੋਟੀਆਂ ਸਟੇਟਾਂ, ਹਿੱਲ ਸਟੇਟ, ਤੇ ਉੱਧਰ ਕੋਈ ਜਾਂਦਾ ਨਹੀਂ ਸੀ। ਅੱਜ ਨਾਰਥ ਈਸਟ ਸਟੇਟਾਂ ਜਿਹੜੀਆਂ ਉਹ ਸਾਤੋਂ ਅੱਗੇ ਲੰਘ ਗਈਆਂ, ਆਰਗੈਨਿਕ ਖੇਤੀ ਕਰ ਰਹੇ ਆ, ਕੁਝ ਕਰ ਰਹੇ ਆ। ਸਾਡੇ ਕੋਲ ਕੀ ਸੀ? ਸਾਡੇ ਕੋਲ ਇੰਨਾ ਇਲਾਕਾ, ਇਹ ਜਿਹੜਾ ਲੁਧਿਆਣੇ ਦਾ, ਇਹਨੂੰ ਮੈਨਚੈਸਟਰ ਕਹਿੰਦੇ ਸੀ। ਕਿਉਂ ਕਹਿੰਦੇ ਸੀ?
ਕਿਉਂਕਿ ਇੱਥੇ ਕਾਰੋਬਾਰ ਸੀ, ਬਿਜ਼ਨਸ ਸੀ। ਇੱਕ ਸਾਈਕਲ ਬਣਦਾ ਤੇ ਉਹਦੇ 28 ਪਾਰਟਸ ਅੱਗੇ ਲੋਕ ਨੇ ਜਿਹੜੇ ਉਹਨੂੰ ਸਪਲਾਈ ਕਰਦੇ ਆ। ਜੇ ਇੱਕ ਸਵੈਟਰ ਬਣਦੀ ਹੈ, ਕੋਈ ਉਹਦਾ ਧਾਗਾ ਬਣਾਉਂਦਾ, ਕੋਈ ਉਹਨੂੰ ਕਲਰ ਕਰਦਾ ਹੈ, ਕੋਈ ਕੁਛ ਕਰਦਾ ਹੈ, ਉਹਨਾਂ ਜੁੜੇ ਹੋਏ। ਕੋਈ ਉਹ ਕੰਮਾਂ 'ਚ ਜੌਬ ਕਰਦਾ ਹੈ, ਕੋਈ ਨੌਕਰੀ ਕਰਦਾ ਹੈ, ਕੋਈ ਸੀਈਓ ਆ, ਕੋਈ ਉੱਥੇ ਮੈਨੇਜਰ ਆ, ਕੋਈ ਕਿਸੇ ਚੀਜ਼ ਦਾ, ਕੋਈ ਕਿਸੇ ਚੀਜ਼। ਪਰ ਉਹ ਸਾਰੇ ਕੰਮ ਬੰਦ ਹੁੰਦੇ ਜਾ ਰਹੇ ਆ। ਉਹ ਫੈਕਟਰੀਆਂ ਸ਼ਿਫਟ ਕਰਦੇ ਜਾ ਰਹੇ ਨੇ ਮੱਧ ਪ੍ਰਦੇਸ਼, ਯੂਪੀ ਦੇ ਵਿੱਚ। ਤੇ ਆਪਣੇ ਬੱਚਿਆਂ ਦਾ ਕੀ ਭਵਿੱਖ ਆ? ਤੁਸੀਂ ਤਾਂ ਚਲੋ ਕਰ ਰਹੇ ਹੋ, ਜਿਹੜਾ ਕੰਮ ਕਰ ਰਹੇ ਹੋ, ਲੱਗੇ ਹੋਏ ਹੋ। ਕਿਸੇ ਦੀ ਕੋਈ ਦੁਕਾਨ ਖੋਲੀ ਹੋਈ ਆ, ਕਿਸੇ ਦਾ, ਪਰ ਇਹ ਹੈ ਵੀ ਕੋਈ ਇਹ ਦੱਸੋ ਵੀ ਜਿਹਨੇ ਦੁਕਾਨਾਂ ਦੋ ਦੀਆਂ ਤਿੰਨ ਬਣਾ ਲਈਆਂ ਹੋਣ, ਫੈਕਟਰੀ ਜੇ ਛੋਟੀ ਉਹਦੀ ਇੱਕ ਦੀਆਂ ਦੋ ਕਰ ਲਈਆਂ ਹੋਣ, ਉਹਦੇ ਵਿੱਚ ਹੀ ਰਗੜੇ ਪਏ ਆ, ਉਹਦੇ ਵਿੱਚ ਹੀ ਰਗੜੇ। ਤੇ ਰਹਿੰਦੀ ਖੂੰਹਦੀ ਕਸਰ ਉਹ ਐਜੀਟੇਸ਼ਨਾਂ ਨੇ ਪੂਰੀ ਕਰ। ਅੱਜ ਹਰ ਜੋ ਵੀ ਆਉਣਾ ਪੰਜਾਬ ਚੋਂ ਡਰਦਾ ਯਾਰ, ਤੁਹਾਡੇ ਟ੍ਰੇਨਾਂ ਚੱਲਦੀਆਂ ਨੇ, ਤੁਹਾਡੇ ਕੀ ਬੱਸਾਂ ਚੱਲ ਰਹੀਆਂ ਨੇ, ਤੁਹਾਡੇ ਕੀ ਫਲਾਈਟ ਆ ਰਹੀ ਆ, ਤੁਹਾਡੇ ਕੀ ਟ੍ਰੈਫਿਕ, ਪਤਾ ਨਹੀਂ ਕਦ ਕਾਲੀਆਂ ਝੰਡੀਆਂ ਲੈ ਕੇ ਸੋ ਕਾਲਡ ਕਿਸਾਨ, ਕਿਸਾਨ ਨਹੀਂ ਗਏ, ਕਿਸਾਨਾਂ ਦੀ ਆਰਗੇਨਾਈਜੇਸ਼ਨ ਨੇ ਜਿਹੜੀਆਂ ਬਲੈਕਮੇਲ ਕਰ ਰਹੀਆਂ। ਰੋਜ਼ ਤੁਸੀਂ ਟੈਲੀਵਿਜ਼ਨ ਤੇ ਦੇਖਦੇ ਹੋ। ਉਹ ਕਿਉਂ, ਉਹਨਾਂ ਦੀ ਪ੍ਰੋਬਲਮ ਕੀ ਆ? ਉਹ ਏਜੰਸੀਆਂ ਦੇ, ਦੂਜੀਆਂ ਪਾਰਟੀਆਂ ਦੇ ਬੰਦੇ, ਉਹ ਨਹੀਂ ਚਾਹੁੰਦੇ ਵੀ ਇੱਥੇ ਮੋਦੀ ਆਵੇ ਤੇ ਮੋਦੀ ਦਾ ਪੈਸਾ ਆਵੇ, ਕਿਉਂਕਿ ਬਾਰਡਰ ਨਾਲ ਆ ਪਾਕਿਸਤਾਨ ਦਾ। ਉਹ ਡੀਸਟੇਬਲਾਈਜ਼ ਰੱਖਣਾ ਚਾਹੁੰਦੇ ਆ, ਉਹ ਪੰਜਾਬ ਨੂੰ ਹਿਲਾ ਕੇ ਰੱਖਣਾ ਚਾਹੁੰਦੇ ਆ। ਇਹ ਤੁਸੀਂ ਮੇਰੇ ਤੋਂ ਵੱਧ ਸਮਝਦੇ ਹੋ, ਹਾਲੇ ਮੇਰੀ ਕੋਈ ਨਵੀਂ ਗੱਲ ਨਹੀਂ ਮੈਂ ਕਹਿ ਰਿਹਾ। ਨਹੀਂ, ਮੈਨੂੰ ਦੱਸੋ, ਕਦੇ ਵੀ ਕੋਈ ਗੱਲ ਆਪਾਂ ਦੋਨੋਂ ਲੜ ਪੈਂਦੇ ਆ, ਕਿਤੇ ਤਾਂ ਕੋਈ ਸਮਝੌਤਾ ਹੁੰਦਾ, ਕੋਈ ਤਾਂ ਬਹਿ ਕੇ ਗੱਲ ਹੁੰਦੀ ਹੈ। ਇਹ ਕਿਵੇਂ ਹੋ ਸਕਦਾ ਵੀ ਕੋਈ ਗੱਲ ਹੀ ਨਾ ਹੋਵੇ? ਤੇ ਜੇ ਕੋਈ ਮਨਾਉਣ ਆਉਂਦਾ ਹੈ, ਇਸ ਕੋ ਨਹੀਂ ਅਸੀਂ ਨਾ ਹਮ ਨਾ ਮਾਨੋ, ਇਹ ਕਦੇ ਹੋ ਸਕਦਾ ਹੈ? ਹਰ ਚੀਜ਼ ਮਿਲ ਰਹੀ ਆ, ਜਿਹੜੀ ਚੀਜ਼ ਨਹੀਂ ਮਿਲ ਰਹੀ ਉਹ ਲੈ ਲਓ ਬਈ, ਪਰ ਜਦੋਂ ਉਹ ਪੂਰੀ ਹੋ ਜਾਂਦੀ, ਅਗਲੀ ਅਗਲੀ ਅਗਲੀ। ਜਾਣ ਕੇ ਪੰਜਾਬ ਨੂੰ ਭੱਠਾ ਬਿਠਾਤਾ ਇਹਨਾਂ ਨੇ। ਜਿਹਦੇ ਕੋਲ ਚਾਰ ਪੈਸੇ ਨੇ ਉਹ ਤਾਂ ਫਲਾਈਟ ਲੈ ਕੇ ਬਾਹਰ ਚਲੇ ਜਾਂਦਾ, ਜਿਹਦੇ ਕੋਲ 25 ਲੱਖ 35 ਲੱਖ ਉਹ ਬੱਚਿਆਂ ਨੂੰ ਭੇਜ ਰਿਹਾ ਆਪਣੇ ਨੂੰ ਬਾਹਰ। ਪਰ ਜਿਹੜੇ ਆਮ ਲੋਕ ਨੇ ਉਹ ਕੀ ਕਰਨਗੇ? ਕਿੰਨੇ ਬਾਹਰ ਚਲੇ ਜਾਣਗੇ? ਖਾਲੀ ਹੋ ਗਏ। ਪਿੰਡਾਂ 'ਚ ਜਾ ਕੇ ਦੇਖੋ ਘਰ, ਸਿਰਫ ਹੁਣ ਤਾਂ ਸਿਰਫ ਤੇ ਸਿਰਫ, ਸਿਰਫ ਤੇ ਸਿਰਫ ਨਸ਼ੇੜੀ ਓਨਲੀ, ਜਾਂ ਜਿਹੜਾ ਗਰੀਬ ਆਦਮੀ ਉਹ ਵਿਚਾਰਾ ਬੈਠਾ ਹੈ ਤੇ ਉਹਦੇ ਲਈ ਮੋਦੀ ਕੁਝ ਕਰਨਾ ਚਾਹੁੰਦਾ। ਪਿੰਡਾਂ 'ਚ ਮਨਰੇਗਾ ਹੈ, ਪਿੰਡਾਂ 'ਚ ਘਰ ਬਣਾਉਣ ਨੂੰ ਪੈਸੇ ਮਿਲਦੇ ਆ, ਦੇਖੋ ਵੀ ਟ੍ਰੈਫਿਕ ਆਪਣੀ ਪੁਲਿਸ ਵਾਲੇ ਦੇਖੋ ਜੇ ਗੱਡੀਆਂ ਇੱਧਰ ਉੱਧਰ ਕਰੋ, ਜੇ ਕੋਈ ਜਾਮ ਲੱਗਿਆ ਇਹਨੂੰ ਖੁਲਾਓ। ਤੇ ਇਸ ਕਰਕੇ ਹੱਲ ਕੀ ਆ ਉਹਦਾ? ਹੁਣ ਤੁਸੀਂ ਮੀਡੀਆ ਵਾਲੇ ਖੜੇ ਆ, ਮੈਂ ਤੁਹਾਡੇ ਤੋਂ ਪੁੱਛਣਾ ਚਾਹੁੰਦਾ, ਤੁਹਾਡੇ ਥਰੂ ਪੁੱਛਣਾ ਚਾਹੁੰਦਾ, ਇਹ ਡਰਾਮਾ ਦੇਖੋ, ਪੰਜਾਬ ਦੀ ਕੈਪੀਟਲ ਕਿਹੜੀ ਆ, ਰਾਜਧਾਨੀ ਕਿਹੜੀ ਆ ਪੰਜਾਬ ਦੀ ਜੀ ਦੱਸੋ ਤੁਸੀਂ? ਚੰਡੀਗੜ੍ਹ। ਚੰਡੀਗੜ੍ਹ 'ਚ ਆਮ ਆਦਮੀ ਤੇ ਕਾਂਗਰਸ ਇਕੱਠੇ ਲੜ ਰਹੇ ਆ, ਮਨੀਸ਼ ਤਿਵਾੜੀ ਜੀ ਲੜ ਰਹੇ ਆ, ਉਹਨਾਂ ਦੇ ਇੱਧਰ ਆਮ ਆਦਮੀ ਦਾ ਝੰਡਾ, ਇੱਧਰ ਦੇਸ਼ ਦੀ ਕੈਪੀਟਲ ਕਿਹੜੀ ਆ? ਦਿੱਲੀ। ਦਿੱਲੀ ਦੇ ਵਿੱਚ ਆਮ ਆਦਮੀ ਤੇ ਕਾਂਗਰਸ ਇਕੱਠੇ ਅਲਾਇੰਸ ਆ। ਕਿਹਨੂੰ ਧੋਖਾ ਦੇ ਰਹੇ ਹੋ? ਕਿਹਨੂੰ ਧੋਖਾ ਦੇ ਰਹੇ ਹੋ ਤੁਸੀਂ? ਮਤਲਬ ਦੋਨੋਂ ਜਿਹੜੀਆਂ ਰਾਜਧਾਨੀਆਂ ਏ ਪੰਜਾਬ ਦੀ ਤੇ ਦੇਸ਼ ਦੀ, ਉਹ 'ਚ ਤੁਸੀਂ ਅਲਾਇੰਸ ਕੀਤਾ ਹੋਇਆ, ਤੇ ਉਰੇ ਵੀ ਤੁਸੀਂ ਅੰਦਰੋਂ ਅਲਾਇੰਸ ਕੀਤਾ ਵੀ ਜਿਹੜਾ ਜਿੱਤ ਗਿਆ ਠੀਕ ਆ, ਜਿਹਦਾ ਦਾਅ ਲੱਗ ਗਿਆ ਠੀਕ ਆ। ਇਹ ਕਿਵੇਂ ਵੀ ਸਿਰਫ ਮੋਦੀ ਨੂੰ ਹਰਾਉਣਾ, ਕਿਉਂਕਿ ਮੋਦੀ ਜੋ ਕਹਿੰਦਾ ਉਹ ਕਰਦਾ, ਨਾ ਖਾਂਦਾ ਨਾ ਖਾਣ ਦਿੰਦਾ, ਤੁਹਾਡੀ ਜਾਨ ਤਾਂ ਅੜਕੀ ਹੋਈ ਆ ਵਿੱਚ। ਸੁਣਿਆ ਆਪਣੇ ਲੀਡਰ ਦਾ ਕਾਂਗਰਸੀ ਬਿਆਨ? ਸੁਣਿਆ ਬਿਆਨ ਆਪਣੇ ਲੀਡਰ ਦਾ? ਰਾਹੁਲ ਗਾਂਧੀ ਕਹਿੰਦੇ ਜਿਹੜੇ ਵੀ ਕਿਸੇ ਨੇ ਕੋਈ ਦੁਕਾਨ ਬਣਾਈ ਆ ਉਹਦੀ ਮੈਂ ਖੋਹ ਕੇ ਆਦੀਵਾਸੀ ਨੂੰ ਦੇ ਦੂੰਗਾ, ਜਿਹਨੇ ਕੋਈ ਜੱਟ ਦੀ ਜ਼ਮੀਨ ਬਣਾਈ ਆ ਉਹਦੇ ਬੇਟੇ ਨੂੰ ਨਹੀਂ ਮਿਲੇਗੀ, ਉਹਦੀ ਜ਼ਮੀਨ ਖੋਹ ਕੇ ਆਦੀਵਾਸੀਆਂ ਨੂੰ ਦੇ ਦੂੰਗਾ। ਅਰੇ ਬਈ ਜਿਹਨੇ ਜ਼ਮੀਨ ਬਣਾਈ ਹੈ ਉਹਨੇ ਤਿੰਨ ਤਿੰਨ ਪੁਸ਼ਤਾਂ ਲੱਗ ਗਈਆਂ ਉਹਨੂੰ ਕਮਾ ਕੇ ਉਹਦੇ ਚਾਰ ਬਣਾਉਣ ਨੂੰ, ਚਾਰ ਦੇ ਅੱਠ ਬਣਾਉਣ ਨੂੰ। ਇਹ ਤਿੰਨ ਪੀੜ੍ਹੀਆਂ ਲੱਗ ਜਾਂਦੀਆਂ ਦੁਕਾਨਾਂ, ਕਾਰੋਬਾਰ, ਟ੍ਰੇਡਰ ਬਣਨ ਲਈ। ਜੇ ਕੋਈ ਕਿਸੇ ਦਾ ਦਾਦਾ ਦੇ ਕੇ ਗਿਆ ਤਾਂ ਫਾਦਰ ਨੇ ਸਾਂਭ ਲਿਆ, ਫਾਦਰ ਨੇ ਵਧਾ ਕੇ ਆਪਣੇ ਅੱਗੇ ਪੋਤੇ ਨੂੰ ਦੇ ਦਿੱਤਾ, ਤੇ ਤੁਸੀਂ ਖੋਹ ਕੇ ਦੇ ਦੋਗੇ? ਕੀ ਤੁਸੀਂ ਮਖੌਲ ਬਣਾਇਆ ਇਹ? ਇੱਕ ਕੇਜਰੀਵਾਲ, ਇੱਕ ਪੀਣ ਚ ਮਗਨ, ਇੱਕ ਪਿਲਾਉਣ ਚ ਮਗਨ। ਦੋਨੋਂ ਚੀਫ ਮਿਨਿਸਟਰਾਂ ਦਾ ਇਹ ਕੰਮ ਆ। ਉਹ ਪਿਲਾ ਕੇ 9000 ਕਰੋੜ ਦੀ ਸ਼ਰਾਬ ਉਹ ਫਸਿਆ ਗਿਆ, ਹੁਣ ਜੇਲ੍ਹ 'ਚ ਬੈਠਾ। ਫਿਰ ਕਹਿੰਦਾ ਮੇਰਾ ਬੀਪੀ ਹੋ ਗਿਆ ਥੱਲੇ, ਅੰਬ ਲਿਆਓ, ਆਹ ਲਿਆਓ। ਤੁਹਾਨੂੰ ਯਾਦ ਹੈ ਨਾ ਜੀ, ਤੁਸੀਂ ਜਾਣਦੇ ਹੋ ਜਦੋਂ ਲਾਲੂ ਪ੍ਰਸਾਦ ਯਾਦਵ ਅੰਦਰ ਗਿਆ ਨਾ, ਦੇਖੋ ਰੱਬ ਕੋਈ ਸੁਣਨ ਨਹੀਂ, ਲੱਤ ਨਹੀਂ ਮਾਰਦਾ, ਰੱਬ ਜਦੋਂ ਮਾਰਦਾ ਮੱਤ ਮਾਰਦਾ। ਇਹ ਕੇਜਰੀਵਾਲ ਉਦੋਂ ਕਹਿੰਦਾ ਸੀ ਵੀ ਦੇਖੋ ਲਾਲੂ ਅੰਦਰ ਗਿਆ ਤੇ ਦੇਖੋ ਉਹਨੇ ਰਾਬੜੀ ਦੇਵੀ ਆਪਣੀ ਜਗ੍ਹਾ ਤੇ ਚੀਫ ਮਿਨਿਸਟਰ ਬਣਾ ਦਿੱਤੀ। ਤੇ ਸ਼੍ਰੀਮਾਨ ਜੀ ਜਦੋਂ ਹੁਣ ਤੁਸੀਂ ਜੇਲ੍ਹ ਚੋਂ, ਤੁਹਾਡੀ ਕੁਰਸੀ ਤੇ ਕੌਣ ਬੈਠਾ?
ਦੇਖੋ, ਦੇਖੋ, ਹੁਣ ਕੋਈ ਵਲੰਟੀਅਰ ਨਹੀਂ, ਹੁਣ ਕੋਈ ਇਹ ਜਿਵੇਂ ਭਮੱਕੜ ਕਹਿੰਦਾ ਹੁੰਦਾ ਭਗਵੰਤ ਮਾਨ, ਤੇ ਕੋਈ 70 ਐਮਐਲਏ ਚੋਂ ਕੋਈ ਸਿਆਣਾ ਨਹੀਂ, ਕੋਈ ਸਿਆਣਾ ਨਹੀਂਗਾ ਜਿਹੜਾ ਸੀਐਮ ਦੀ ਕੁਰਸੀ ਤੇ ਬਹਿ ਸਕਦਾ, ਸਿਰਫ ਮਿਸਿਸ ਕੇਜਰੀਵਾਲ ਬਹਿ ਸਕਦੀ, ਕਿਉਂਕਿ ਜੀ ਨਹੀਂ ਕਰਦਾ ਉਹ ਮਹਿਲ ਛੱਡਣ, ਕਿਸੇ ਦਾ ਵੀ ਨਹੀਂ ਕਰਦਾ। ਮੈਂ ਇਹ ਕਹਿੰਦਾ, ਪਰ ਤੁਸੀਂ ਕਹਿੰਦੇ ਕਿਉਂ ਹੋ? ਪਹਿਲਾਂ ਇਹੋ ਜਿਹੀਆਂ ਗੱਲਾਂ, ਅਸੀਂ ਤਾਂ ਹਮ ਤੋਂ ਆਲਟੋ ਮੇਂ ਚਲੇਂਗੇ, ਵੀ ਆਲਟੋ 'ਚ ਕਿਵੇਂ ਬਹਿ ਸਕਦੇ ਹੋ? ਉਹਦੇ ਨਾਲ ਇੱਕ ਤੁਹਾਡਾ ਡਰਾਈਵਰ ਹੋਏਗਾ, ਇੱਕ ਤੁਹਾਡਾ ਸਿਕਿਉਰਿਟੀ ਵਾਲਾ ਹੋਏਗਾ, ਇੱਕ ਦੋ ਤੁਹਾਡੇ ਪੀਏ ਹੋਣਗੇ ਤੇ ਇੱਕ ਤੁਸੀਂ ਹੋਵੋਗੇ। ਤੇ ਤੁਸੀਂ ਕਿਵੇਂ, ਕਿਉਂ ਝੂਠ ਬੋਲਣਾ? ਆਲਟੋ ਤਾਂ ਜਾਏ ਆ ਵੀ ਇੱਕ ਆਪ ਚਲਾ ਰਿਹਾ ਬੰਦਾ ਜਾਂ ਹਸਬੈਂਡ ਵਾਈਫ, ਉਹ ਠੀਕ ਆ, ਜਾ ਸਕਦੇ ਆ। ਚੀਫ ਮਿਨਿਸਟਰ ਕਿਵੇਂ ਜਾ ਸਕਦਾ? ਇਸ ਕਰਕੇ ਹਜ਼ਾਰ ਹਜ਼ਾਰ ਰੁਪਇਆ ਦੇ ਦੇਂਗੇ। ਤੁਸੀਂ ਵੀ ਮਿੰਟ 'ਚ ਫਾਰਮ ਭਰੇ ਸਾਰੀਆਂ ਵੀ ਆਏ ਰਹੋ ਹਜ਼ਾਰ ਹਜ਼ਾਰ, ਲਾਈਨਾਂ 'ਚ ਲੱਗ ਲੱਗ ਵੀ ਪਤਾ ਨਹੀਂ ਤੁਹਾਨੂੰ ਵੀ ਇਹ ਬੇਵਕੂਫ ਬਣਾਉਂਦੇ ਆ। ਦੇਖ ਤੇਰੇ ਦੀ, ਦੇਖ ਤੇਰੇ ਦੀ ਆਮ ਆਦਮੀ। ਹਾਂ, ਹੁਣ ਨਹੀਂ, ਆਪਾਂ ਤਾਂ ਹਾਂ, ਉਹਦਾ ਪਤਾ ਲੱਗੇ। ਇਹ ਤਾਂ ਆਪਾਂ ਕਹਿਣਾ ਨਾ, ਤੁਸੀਂ ਸਮਝੋ, ਇਹ ਤੁਸੀਂ ਤਾਂ ਬੀਜੇਪੀ ਦੇ ਹੈ ਹੀ। ਮੈਂ ਤਾਂ ਤੁਹਾਨੂੰ ਇਹ ਕਹਿ ਰਿਹਾ ਵੀ ਇਹ ਗੱਲਾਂ ਜਿਹੜੀਆਂ ਮੈਂ ਤੁਹਾਨੂੰ ਕਹਿਣਾ, ਤੁਸੀਂ ਇਹ ਜਾ ਕੇ ਕਾਂਗਰਸ ਵਾਲੇ ਨੂੰ ਤੇ ਆਮ ਆਦਮੀ ਵਾਲੇ ਅਕਾਲੀ ਨੂੰ ਕਹਿਣਾ ਹੈ। मैं हम वो तो हम भी आए हैं, जैसे जब हमें भी पता लगा भी ये झूठ फ्रॉड है। ਚਲੋ ਵੀ ਜਦੋਂ ਤੁਸੀਂ ਇਹ ਗੱਲ ਕਹੋਗੇ, ਪਰ ਥੋੜੀ ਰਕਮ ਨਹੀਂ ਗੀ। ਮੈਂ ਰੋਜ਼ ਕਹਿਣਾ, 1000 25 ਮਹੀਨਿਆਂ ਦਾ, ਇੱਕ ਇੱਕ ਸਾਡੀ ਧੀ ਦਾ, ਭੈਣ ਦਾ 25,000, ਇੱਕ ਇੱਕ ਮਾਂ ਦਾ, ਇੱਕ ਇੱਕ ਸੱਸ ਦਾ ਘਰ 'ਚ 25,000। 25 ਤੇ 25 ਕਿੰਨਾ ਹੋ ਗਿਆ? 50। ਤੇ ਉਸ ਤੋਂ ਬਾਅਦ ਜਿਹੜੇ ਬਜ਼ੁਰਗ ਬੈਠੇ ਉਹਨਾਂ ਨੂੰ ਕਿਹਾ ਸੀ 1500 ਦੇ 2500 ਪੈਨਸ਼ਨ, 25,000 ਉਹਨਾਂ ਦਾ ਹੋ ਗਿਆ, ਹਜ਼ਾਰ ਹਜ਼ਾਰ ਮਹੀਨੇ ਦਾ। ਇੱਕ ਇੱਕ ਪਰਿਵਾਰ ਦਾ 75,000 ਤੋਂ ਲੱਖ ਰੁਪਈਆ ਹੋ ਗਿਆ। ਆਪਣੀ ਤਾਂ ਇਲੈਕਸ਼ਨਾਂ ਚਾਂਦੀ ਹੋ ਗਈ। ਤੇ ਇਹ ਕਹਿ ਦੇਣਾ ਪੂਰੇ ਭੋਲਾ ਜੀ ਨੂੰ, ਭੋਲਾ ਜੀ ਤੁਸੀਂ ਬੜੇ ਭੋਲੇ ਹੋ, ਅਸੀਂ ਤੁਹਾਨੂੰ ਵੋਟ ਪਾਵਾਂਗੇ, ਕੋਈ ਫਿਕਰ ਨਾ ਕਰੋ, ਪਰ ਸਾਡਾ ਜਿਹੜਾ ਬਣਦਾ ਲੱਖ ਰੁਪਈਆ ਉਹਨਾਂ ਨੇ ਤਾਂ ਨਹੀਂ ਮਿਲਣਾ, ਉਹ ਤਾਂ ਲੋਕਲ ਵਲੰਟੀਅਰ ਜਿਹੜਾ ਹੋਏਗਾ ਕੋਈ ਉਹਨਾਂ ਦਾ ਉਹ ਹੋਏਗਾ, ਉਹਨੂੰ ਏਰੀਏ 'ਚ ਜ਼ਰੂਰ ਕਹੋ। ਉਹ ਵੀ ਇੱਧਰ ਹੀ ਆ ਗਏ, ਕਿਉਂਕਿ ਉਹਨਾਂ ਨੂੰ ਵੀ ਕਿਹੜਾ ਪਤਾ ਸੀ ਇਹ ਕਰਨੀ ਹੈ ਵੀ ਕੇਜਰੀਵਾਲ ਨੇ ਇਹ ਕਰਨੀ ਹੈ।
ਤੇ ਇਸ ਕਰਕੇ ਚਲੋ ਇਹ ਗੱਲਾਂ, ਬਾਕੀ ਸਿਰਫ ਇਹ ਆ ਵੀ ਜੇ ਆ ਬਿਲਡਿੰਗ, ਆ ਘਰ ਆ, ਜੇ ਇਹਦੇ ਫਸਟ ਫਲੋਰ ਤੇ ਪਹੁੰਚਣਾ ਆਪਾਂ ਤੇ ਪੌੜੀ ਤਾਂ ਚਾਹੀਦੀ ਆ। ਤੇ ਜੇ ਕੋਈ ਤਾਂ ਆਪਾਂ ਕਰਨਾ ਹੈ, ਹਾਂ, ਜੇ ਮੋਦੀ ਤੇ ਸ਼ੱਕ ਆ ਕਿਸੇ ਨੂੰ, ਨਾ ਪਾਵੇ ਆਪਾਂ। ਜੇ ਮੋਦੀ ਨਹੀਂ ਠੀਕ ਲੱਗਦਾ ਕਿਸੇ ਨੂੰ ਵੀ ਨਹੀਂ, ਇਹ ਤਾਂ ਕਰਪਟ ਆ, ਤਾਂ ਉਹ ਨਾ ਪਾਵੇ। ਜੇ ਕਿਸੇ ਨੂੰ ਲੱਗਦਾ ਵੀ ਮੋਦੀ ਇਮਾਨਦਾਰ ਸੱਚਾ ਬੰਦਾ ਹੈ, ਫਿਰ ਤਾਂ ਉਹ ਪੌੜੀ ਚੜਾ ਸਕਦਾ ਹੈ, ਹੋਰ ਕੋਈ ਨਹੀਂ ਚੜਾ ਸਕਦਾ ਫਸਟ ਫਲੋਰ। ਨਹੀਂ ਤਾਂ ਜੇ ਕੋਸ਼ਿਸ਼ ਕਰਾਂਗੇ, ਧੜੰਮ ਦੇ ਥੱਲੇ ਡਿੱਗਾਂਗੇ। ਤੇ ਇਸ ਕਰਕੇ ਬੇਨਤੀ ਆ, ਗੱਲਾਂ ਜਿੰਨੀਆਂ ਮਰਜ਼ੀ ਕਰੋ, ਮੇਰੇ ਨਾਲੋਂ ਵੱਧ ਤੁਹਾਨੂੰ।
ਇਸ ਕਰਕੇ ਗੱਲ ਦੇਸ਼ ਲੁਧਿਆਣਾ ਬਣਾਉਣਾ, ਇਹ ਆਰਡਰ ਆ ਮੋਦੀ ਜੀ ਦਾ ਜਿਹੜਾ ਉਹਨੇ ਲਾਗੂ ਕਰਨਾ ਹੈ ਲੁਧਿਆਣੇ, ਤੇ ਉਹ ਲਾਗੂ ਹੋ ਕੇ ਹਟੇਗਾ, ਕਿਉਂਕਿ ਪੂਰੇ ਕਮਲ ਦਾ ਫੁੱਲ ਹੁਣ ਖਿੜ ਕੇ ਹਟੇਗਾ, ਇਹ ਮੈਂ ਤੁਹਾਨੂੰ ਦੱਸ ਦਿੰਦਾ। ਇੰਨੇ ਸ਼ਬਦਾਂ ਨਾਲ ਮੈਂ ਤੁਹਾਡਾ ਧੰਨਵਾਦੀ ਹਾਂ। ਅੱਗੇ ਪ੍ਰੋਗਰਾਮ ਕਾਫੀ ਨੇ, ਇਸ ਕਰਕੇ ਮੈਂ ਲਾਸਟ ਵਾਰ ਚਾਹੁੰਦਾ। ਭਾਰਤੀ ਜਨਤਾ ਪਾਰਟੀ ਜਿੰਦਾਬਾਦ, ਭਾਰਤੀ ਜਨਤਾ ਪਾਰਟੀ ਜਿੰਦਾਬਾਦ, ਭਾਰਤੀ ਜਨਤਾ ਪਾਰਟੀ ਜਿੰਦਾਬਾਦ।
श्री नरेंद्र मोदी। सरदार रवनीत सिंह जी बिट्टू से मैं निवेदन करूंगा, 2 मिनट मंच पे आ जाए। हमारे इलाके के लोगों ने आपका सम्मान करना है, 2 मिनट। बिट्टू जी।
ਸਰਦਾਰ ਜੀ, ਜੈ ਸ਼੍ਰੀ ਰਾਮ ਜੀ, ਠੀਕ ਹੈ, ਜੈ ਸ਼੍ਰੀ ਰਾਮ ਜੀ। ਰਵਨੀਤ ਸਿੰਘ ਬਿੱਟੂ ਜੀ ਰਾਮ ਜੀ ਦੀ ਛਵੀ ਦੇ ਵਿੱਚ ਆਏ ਹੈ। ਅਸੀਂ ਜਿਹੜੇ ਰਾਮ ਭਗਤ ਹੈ, ਮੈਂ ਤਾਂ ਸਪੀਚ ਨਹੀਂ ਦੇਣ ਆਇਆ, ਭਗਤਾਂ ਦੇ ਅਕੋਰਡਿੰਗ ਹੀ ਕਹਿ ਕਿ ਆਪਾਂ ਸਾਰੇ ਨੇ ਰਲ ਮਿਲ ਕੇ ਵੋਟਾਂ ਜਿਹੜੀਆਂ ਰਵਨੀਤ ਸਿੰਘ ਬਿੱਟੂ ਨੂੰ ਪਾਉਣੀਆਂ ਵੀ ਤੇ ਪਵਾਉਣੀਆਂ ਵੀ ਹੈ। ਜੈ ਸ਼੍ਰੀ ਰਾਮ।
थोड़ा साइड में आ जाए और बिट्टू जी का सम्मान करेंगे। जग्गी जी, बिट्टू जी का सम्मान करेंगे मेजर जग्गी और जग्गी जी।
ਮੈਂ ਮਾਫੀ ਚਾਹੁੰਦਾ, ਆਪਾਂ 10 ਤਰੀਕ ਨੂੰ ਆਪਾਂ ਨੋਮੀਨੇਸ਼ਨ ਫਾਈਲ ਕਰਨੇ ਆ ਤੇ ਤੁਸੀਂ ਸਾਰਿਆਂ ਨੇ ਥੋੜਾ ਟਾਈਮ ਨਹੀਂ, ਮੈਂ ਨਹੀਂ ਕਹਿੰਦਾ ਜ਼ਿਆਦਾ ਟਾਈਮ ਨਹੀਂ, ਤੁਸੀਂ 9:30 ਵਜੇ ਆਪਾਂ 10।
10:30 ਵਜੇ ਨੋਮੀਨੇਸ਼ਨ ਕਰਾਂਗੇ। ਸਾਰਿਆਂ ਨੇ ਜਿਹੜਾ ਸਾਡਾ ਪਵਿੱਤਰ ਮੰਦਰ ਹੈ, ਉਹਦੇ ਸਾਹਮਣੇ ਗਵਰਨਮੈਂਟ ਕਾਲਜ ਤੇ ਮੰਦਰ ਦੇ ਸਾਹਮਣੇ ਆਪਾਂ ਇਕੱਠੇ ਹੋਵਾਂਗੇ। ਉੱਥੋਂ ਡੀਸੀ ਆਫਿਸ 9:30 ਵਜੇ ਤੁਸੀਂ ਸਾਰਿਆਂ ਨੇ ਪਹੁੰਚਣਾ। ਜਿਵੇਂ ਵੀ ਲਾਡੀ ਪ੍ਰਧਾਨ, ਸਾਡੇ ਚੇਅਰਮੈਨ ਸਾਹਿਬ, ਜਿਵੇਂ ਸਾਡੇ ਇੰਚਾਰਜ, ਜਿਵੇਂ ਵੀ ਕੋਆਰਡੀਨੇਟ ਕਰਨਗੇ, ਜਿਨ੍ਹਾਂ ਨੇ ਔਰ ਅਧਿਕਾਰੀ ਸਾਰੇ ਜਿਹਨੂੰ ਬੱਸਾਂ ਚਾਹੀਦੀਆਂ ਹੋਣ, ਗੱਡੀਆਂ ਚਾਹੀਦੀਆਂ, ਜੋ ਵੀ ਬੁਲਾਉਣਗੇ ਉਹਨਾਂ ਨੂੰ ਪਹੁੰਚ ਜਾਏਗਾ। ਇੰਨੇ ਸ਼ਬਦਾਂ ਨਾਲ ਮੈਂ
ਜਿਹੜੇ ਇਧਰ ਇਸ ਪ੍ਰੋਗਰਾਮ ਦੇ ਵਿੱਚ ਬਹੁਤ ਇਹਨਾਂ ਨੂੰ ਵੱਧ ਚੜ੍ਹ ਕੇ ਹਿੱਸਾ ਲਿਆ ਹੈ। ਸਰਦਾਰ ਰਵਨੀਤ ਸਿੰਘ ਬਿੱਟੂ, ਸਰਦਾਰ ਰਵਨੀਤ ਸਿੰਘ ਬਿੱਟੂ, ਭਾਰਤੀ ਜਨਤਾ ਪਾਰਟੀ, ਭਾਰਤੀ ਜਨਤਾ ਪਾਰਟੀ।